ਪੰਜਾਬ ਦੇ ਵਿੱਚ ਰਹਿਣ ਵਾਲਾ ਭਰਾ ਜਦੋਂ ਆਪਣੇ ਬਾਹਰਲੇ ਕੈਨੇਡਾ ਵਾਲੇ ਭਰਾ ਨੂੰ ਫੋਨ ਕਰਕੇ ਕਹਿੰਦਾ ਕਿ ਭਰਾ ਆਪਣੀ ਗੱਡੀ ਬਹੁਤ ਖਰਾਬ ਕਰਦੀ ਹੈ ਤੇ ਫਲਾਨਿਆਂ ਨੇ ਗੱਡੀ ਲੈ ਲਈ ਤੇ ਆਪਾਂ ਵੀ ਗੱਡੀ ਲੈ ਲਈਏ, ਤੇ ਕੈਨੇਡਾ ਵਾਲਾ ਭਰਾ ਬੜੇ ਹਾਸੇ ਮਜ਼ਾਕ ਦੇ ਵਿੱਚ ਭਰਾ ਨੂੰ ਰਿਪਲਾਈ ਕਰਦਾ, ਦੇਖੋ ਵੀਡੀਓ।
ਹੋਰ ਕਿੱਦਾਂ ਚੱਲਦਾ ਫਿਰ ਕੰਮ ਕਾਰ?
ਵਧੀਆ ਵਧੀਆ।
ਤੇਜਵੰਦਰ ਯਾਰ ਗੱਡੀ ਲੈ ਗਿਆ, ਮੇਰਾ ਤਾਂ ਆਪਾਂ ਵੀ ਬਦਲਦੀ ਹੈ, ਖਰਾਬ ਕਰਦੀ ਹੈ ਗੱਡੀ।
ਉਹ ਯਾਰ ਬਦਲ ਲਾਂਗੇ, ਕੋਈ ਨਹੀਂ। ਆਇਆ ਨਾ ਰਾਤੀ ਆਵੇ ਮੀਂਹ ਪੈ ਗਿਆ।
ਰਾਤੀ ਭੈ ਇੱਧਰ ਵੇਖ, ਮੀਂਹ ਬਹੁਤ ਪੈ ਗਿਆ।
ਆ ਵੇਖ, ਆਵੇ ਆ ਮੀਂਹ ਪੈ ਗਿਆ ਇੱਥੇ ਤੇ ਆਵੇ ਆ ਬੂਰ ਲੱਗਾ ਸੀਗਾ, ਸਾਰਾ ਬੂਰ ਝੜ ਗਿਆ ਵੇ।
ਆ ਆ ਸਾਰੇ ਜਿੰਨਾ ਫਲ ਲੱਗਾ ਸੀ ਨਾ, ਆ ਸਾਰਾ ਝੜ ਗਿਆ ਵੇ।
ਡਾਲਰ ਹੁਣ ਗਾਂ ਗਾਂ ਲੱਗੇ। ਹਾਂ,
ਆ ਲੈ। ਇਨ
ਚਲੋ ਫੇਰ ਲੱਗਣਗੇ ਉਦੋਂ ਫੇਰ ਵੇਖਾਂਗੇ ਫੇਰ।
ਇਹਨਾਂ ਨੇ ਹੋਰ ਭੈਣ ਚੋ ਮਹੀਨੇ ਨੂੰ ਇਹਨਾਂ ਨੇ ਵਧੀਆ ਡਾਲਰ ਬਣ ਜਾਣੇ ਸੀ ਪੂਰੇ ਸੌ ਸੌ ਦੇ, ਪੰਜਾਹ ਪੰਜਾਹ ਦੇ, ਤੇ ਭੈਣ ਚੋ ਹੁਣ ਸਾਰੇ ਝੜ ਗਏ ਆਵੇ ਮੀਂਹ ਪੈ ਕੇ। ਰਾਤੀ ਮੋਟੀਆਂ ਕਣੀਆਂ ਬਹੁਤ ਮੋਟੀਆਂ ਆਈਆਂ ਆ, ਸਾਰੇ ਡਿੱਗ ਪਏ। ਹੁਣ ਇਹ ਕਿਸੇ ਕੰਮ ਨਹੀਂ।
ਹਾਂਜੀ ਦੋਸਤੋ, ਭਾਵੇਂ ਪੰਜਾਬ ਹੋਵੇ ਤੇ ਭਾਵੇਂ ਕੈਨੇਡਾ, ਮਿਹਨਤ ਤਾਂ ਹਰ ਜਗ੍ਹਾ ਕਰਨੀ ਪੈਂਦੀ ਹੈ ਦੋਸਤੋ। ਇਹ ਨੀਗਾ ਵੀ ਕੈਨੇਡਾ ਦੇ ਵਿੱਚ ਬਿਨਾਂ ਮਿਹਨਤ ਤੋਂ ਆਪਾਂ ਨੂੰ ਦਰੱਖਤਾਂ ਦੇ ਡਾਲਰ ਲੱਗ ਜਾਣਗੇ। ਤੇ ਇਹ ਨਿੱਕੀ ਜਿਹੀ ਕੋਸ਼ਿਸ਼ ਕੀਤੀ ਹੈ ਪੰਜਾਬ ਵਾਲੇ ਭਰਾ ਨੂੰ ਸਮਝਾਉਣ ਦੇ ਲਈ ਕੈਨੇਡਾ ਵਾਲੇ ਭਰਾ ਨੇ। ਤੇ ਤੁਹਾਨੂੰ ਦੋਸਤੋ ਇਹ ਵੀਡੀਓ ਕਿਵੇਂ ਲੱਗੀ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਦੇ ਉੱਪਰ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦੋਸਤੋ ਮਿਲਦੇ ਹਾਂ ਕਿਸੇ ਹੋਰ ਖਬਰ ਦੇ ਨਾਲ, ਰੱਬ ਰਾਖਾ।
ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। Get X love back in your life. ਹੁਣੇ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਪਾਓ। ਪਰੇਸ਼ਾਨੀ ਜਿਵੇਂ ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਪਤੀ ਪਤਨੀ ਚ ਅਣਬਣ, ਔਲਾਦ ਸੁੱਖ।
ਮੇਰਾ ਨਾ ਲਵ ਮੈਰਿਜ ਨੂੰ ਲੈ ਕੇ ਇੱਕ ਸਮੱਸਿਆ ਦਾ ਸਮਾਧਾਨ ਨਹੀਂ ਸੀ ਨਿਕਲ ਰਿਹਾ। ਮੈਂ ਬਹੁਤ ਜ਼ਿਆਦਾ ਧੱਕੇ ਵੀ ਖਾਦੇ ਤੇ ਬਹੁਤ ਬਾਬਿਆਂ ਦੇ ਕੋਲ ਵੀ ਗਈ। ਮੇਰੀ ਸਮੱਸਿਆ ਦਾ ਸਮਾਧਾਨ ਝਟਪਟ ਨਿਕਲ ਆਇਆ। ਤੇ ਜੇਕਰ ਤੁਸੀਂ ਵੀ ਆਪਣੀ ਸਮੱਸਿਆ ਦਾ ਸਮਾਧਾਨ ਚਾਹੁੰਦੇ ਹੋ।
ਬਾਬਾ ਅਫਜ਼ਲ ਖਾਨ, ਨੜਿਨਵੇਂ ਅੱਠ ਸੌ ਉਨਾਨਵੇਂ ਚੁਰਾਸੀ ਪੰਜ ਸੌ ਅੱਸੀ।